ਕੌਣ ਬੋਲਦੇ ਪਹਿਲਾਂ ਤੁਸੀਂ? ਮੈਂ ਵੀ ਗਰੁੱਪ ਤੋਂ ਹੀ ਬੋਲਦਾ।
ਨਹੀਂ, ਕੌਣ ਆ ਜਿਹੜਾ ਉੱਤੇ ਬਕਵਾਸ ਲਿਖ ਰਿਹਾ ਇੰਨੀ ਜ਼ਿਆਦਾ?
ਮੈਂ ਸੱਚਾਈ ਲਿਖਣ ਡਿਆ, ਬਕਵਾਸ ਥੋੜੀ ਲਿਖੀ ਕੋਈ।
ਸੱਚਾਈ ਭੈਣ ਦਾ ਸਿਰ ਆ ਤੇਰੀ ਦਾ, ਤੂੰ ਕਿਹੜਾ ਸੱਚਾਈ ਵਾਲਾ ਸਾਲਾ ਜੰਮ ਪਿਆ ਓਏ?
ਉਹ ਗੱਲ ਸੁਣੋ, ਐਡੀ ਵੱਡੀ ਤੁਹਾਡੀ ਸਟੇਜ ਤੇ ਗਾਲਾਂ ਕੱਢਦੇ ਚੰਗੇ ਲੱਗਦੇ?
ਨਹੀਂ, ਸਟੇਜ ਦੀ ਗੱਲ ਕਰਦਾ ਭੈਣ, ਜਦੋਂ ਉਹਨੂੰ ਉੱਥੇ ਇਹੋ ਜਿਹਾ ਗਰੁੱਪ ਦੇ ਵਿੱਚ ਕਰ ਰਿਹਾ, ਤੂੰ ਹੈ ਕੌਣ ਆ ਮੈਨੂੰ ਦੱਸ ਮਾੜਾ ਜਿਹਾ।
ਦਾਦੂਵਾਲ ਸਾਹਿਬ, ਆ ਗਾਲਾਂ ਕੱਢਦੀਆਂ ਚੰਗੇ ਲੱਗਦੇ ਜੇ ਤੁਸੀਂ?
ਨਹੀਂ, ਗਾਲਾਂ ਦੀ ਗੱਲ ਨਹੀਂ, ਜਿਹੜਾ ਤੂੰ ਗਰੁੱਪ ਦੇ ਵਿੱਚ ਬਕਵਾਸ ਕਰ ਰਿਹਾ, ਇੰਨੇ ਬੰਦੇ ਤੂੰ ਖਰਾਬ ਕੀਤੀ, ਤੂੰ ਹੈ ਕੌਣ ਆ ਮੈਨੂੰ ਦੱਸ ਮਾੜਾ ਜਿਹਾ।
ਜੇ ਇੱਕ ਵੀ ਗੱਲ ਤੁਹਾਡੀ ਝੂਠ ਆ ਦੱਸੋ ਬਾਬਾ ਠਾਕਰ।
ਵੀ ਤੇਰੀ ਭੈਣ ਦੀ ਲੰਨ ਪੁੰਨੋ ਤੇਰੀ ਬੇਬੇ ਸੀ ਉੱਥੇ, ਨਾਨੀ ਤੇਰੀ ਵੱਸਦੀ ਸੀ ਪੁੰਨੋ ਭੈਣ ਚੋਦਾ ਉੱਥੇ।
ਤੁਹਾਡੀਆਂ ਸਾਰੀਆਂ ਗੱਲਾਂ ਰਿਕਾਰਡ ਹੋਣ ਡਈਆਂ, ਚਿੰਤਾ ਨਾ ਕਰੋ, ਇਹ ਵੀ ਗਰੁੱਪ
ਰਿਕਾਰਡ ਤੂੰ ਕਰ ਲਾ, ਮੈਨੂੰ ਰਿਕਾਰਡਿੰਗ ਦੀ ਗੱਲ ਨਹੀਂ ਕੋਈ, ਗਰੁੱਪ ਤੇ ਵੀ ਤਾਂ ਤੂੰ ਸਾਰਾ ਕੁਝ ਕੀਤਾ, ਤੂੰ ਰਿਕਾਰਡ ਕਰ ਲੇਗਾ ਫਿਰ ਕੀ ਆ?
ਉਹ ਦੂਜਾ ਤੁਹਾਡਾ ਕੁਲਦੀਪ ਸਿੰਘ ਆ ਰਿਹਾ ਜਿਹਦੀ ਜਿੱਸੀ ਜੇ ਤੁਸੀਂ।
ਨਹੀਂ, ਕੁਲਦੀਪ ਭੈਣ ਚੋਦ ਕੌਣ ਹੋਇਆ ਕੁਲਦੀਪ?
ਸਤਨਾਮ ਮਰੂਤੇ ਨੂੰ ਤੇ ਜਾਣਦੇ ਹੀ ਹੋਣੇ ਜੇ, ਜਿਹਨੇ ਕੁੱਟਿਆ।
ਨਾ ਮੈਂ ਸਤਨਾਮ ਮਰੂਤੇ ਦੀ ਭੈਣ ਕੱਢਣੀ ਕਿਸੇ ਦੀ, ਨਾ ਮੈਂ ਸਤਨਾਮ ਮਰੂਤੇ ਨੂੰ ਜਾਣਦਾ। ਤੂੰ ਹੈ ਕੌਣ ਆ ਤੂੰ ਭੈਣ ਚੋਦ, ਤੂੰ ਆਪ ਦੀ ਗੱਲ ਦੱਸ ਨਾ।
ਉਹ ਨਹੀਂ, ਮੈਨੂੰ ਹੁਣ ਤੁਸੀਂ ਇੰਨੀਆਂ ਗਾਲਾਂ ਕੱਢਣ ਡਏ ਜੇ ਤੇ ਮੈਂ ਹੁਣ ਗਾਲ ਥੋੜਾ ਕੱਢ ਦੇਣੀ ਅੱਗੋਂ ਹੁਣ।
ਤੇ ਤੂੰ ਆਪ ਦਾ ਦੱਸ ਨਾ, ਤੂੰ ਹੈ ਕੌਣ ਆ ਵੀ ਤੂੰ ਉੱਥੇ ਗਰੁੱਪ ਦੇ ਵਿੱਚ
ਨਹੀਂ, ਤੁਹਾਡਾ ਇੱਥੋਂ ਇਹੋ ਪਤਾ ਲੱਗਦਾ ਨਾ ਵੀ ਟਕਸਾਲ ਚੋਂ ਤੁਹਾਨੂੰ ਛਿੱਤਰ ਮਾਰ ਕੇ ਕੱਢਿਆ ਤੇ ਰੰਧਾਵੇ ਵਾਲੀ ਟਕਸਾਲ 'ਚ ਜਾ ਕੇ ਤੁਸੀਂ ਕੀ ਸਿੱਖਿਆ, ਇਹੋ ਹੀ ਪਤਾ ਲੱਗਾ। ਨਾਲੇ ਇੱਕ ਗੱਲ
ਭਾਈ ਦੱਸੋ, ਨਾ ਤਾਂ ਟਕਸਾਲ ਦੀ ਗੱਲ, ਨਾ ਰੰਧਾਵੇ ਵਾਲੀ ਟਕਸਾਲ ਦੀ ਗੱਲ, ਤੂੰ ਇਹ ਦੱਸ, ਤੂੰ ਏਦਾਂ ਦੀ ਬਕਵਾਸ ਕਰ ਰਿਹਾ
ਮੈਂ ਤੁਹਾਡੀ ਹਰ ਇੱਕ ਗੱਲ ਦਾ ਜਵਾਬ ਦਊਂਗਾ, ਜਿਹੜੀ ਗੱਲ ਪੁੱਛੋਗੇ ਸੱਚਾਈ ਦੱਸੂੰਗਾ।
ਨਹੀਂ, ਪਹਿਲੀ ਗੱਲ ਤਾਂ ਇਹ ਤੂੰ ਦੱਸ ਪੁੰਨੋ ਕੌਣ ਆ? ਪਹਿਲੀ ਗੱਲ ਤਾਂ ਤੂੰ ਇਹ ਦੱਸ ਦੇ, ਚੱਲ ਜਵਾਬ ਦੇ ਦੇ, ਪੁੰਨੋ ਕੌਣ ਆ?
ਉਹ ਸੀਗੀ ਜਿਹਦੀ ਤੁਸੀਂ ਕੁੜੀ ਫੜੀ ਸੀ ਜਨਾਨਾ ਬਾਥਰੂਮ 'ਚ, ਜਿਹੜੀ ਮਹਿਤੇ ਗੁਰਦੁਆਰੇ ਦੇ ਵਿੱਚ ਗੋਹਾ ਸਿੱਟਦੀ ਸੀ, ਸਫਾਈਆਂ ਕਰਦੀ ਹੁੰਦੀ ਸੀ।
ਕਿੰਨੇ ਵਜੇ ਉੱਥੇ ਪਹੁੰਚਣਾ ਗੁਰਦੁਆਰੇ ਮਹਿਤਾ ਚੌਂਕ ਤੇ, ਉੱਥੇ ਪਤਾ ਕਰ ਲੈਨੇ ਪੁੰਨੋ ਦੀ ਗੱਲ ਦਾ।
ਇਹ ਅੱਜ ਦੀ ਗੱਲ ਆ ਇਹ?
ਨਹੀਂ, ਕਿੰਨੇ ਵਜੇ ਪਹੁੰਚਣਾ ਉੱਥੇ? ਟਾਈਮ ਦੇ ਦੇ, 18 ਤਰੀਕ, 19 ਤਰੀਕ, ਕਿੱਦਣ ਦਾ ਮਹਿਤੇ ਚੌਂਕ ਦਾ ਟਾਈਮ ਦੇਣਾ ਦੱਸ।
ਪਹਿਲਾਂ ਮੈਨੂੰ ਇੱਕ ਗੱਲ ਦਾ ਤੁਸੀਂ ਜਵਾਬ ਦੱਸੋ ਪਹਿਲਾਂ, ਤੇ ਜਿੱਦਣ ਇੱਥੇ ਪੰਜ ਪਿਆਰਿਆਂ ਦੀ ਪੱਗ ਲੱਥੀ, ਪੰਜ ਪਿਆਰੇ ਦੀ ਅੰਮ੍ਰਿਤਸਰ, ਤੁਹਾਡੀ ਗ੍ਰਿਫਤਾਰੀ ਬੜੀ ਡਰਾਮਾ ਪੂਰਵਕ ਜਿਹੀ ਹੋਈ, ਉਹ ਕੀ ਚੱਕਰ?
ਪਹਿਲੀ ਗੱਲ, ਇੱਕ ਗੱਲ ਇਹ ਸੁਣੋ, ਜਦੋਂ ਅਕਾਲ ਤਖਤ ਸਾਹਿਬ ਤੋਂ ਤੁਰਿਆ ਸੀਗਾ ਨਾ ਮਾਰਚ, ਜਥੇਦਾਰਾਂ ਨੇ ਸਰੋਪੋ ਦੇ ਕੇ ਤੋਰ ਦਿੱਤਾ।
ਹਾਂਜੀ। ਹਾਂਜੀ।
ਜਥੇਦਾਰ ਅਕਾਲ ਤਖਤ, ਹੈੱਡ ਗ੍ਰੰਥੀ ਗੁਰਮੁਖ ਸਿੰਘ, ਸਾਰਿਆਂ ਨੇ ਇਸ ਤਰ੍ਹਾਂ ਦਾ ਕੋਈ ਮਤਲਬ ਹੀ ਨਹੀਂ ਸੀਗਾ ਕਿ ਇਸ ਮਾਰਚ ਨੂੰ ਰੋਕਿਆ ਜਾਊਗਾ।
ਠੀਕ ਆ, ਚਲੋ ਇਹ ਗੱਲਾਂ ਛੱਡੋ।
ਠੀਕ ਆ ਨਾ, ਇੱਕ ਗੱਲ ਸੁਣ ਲੈ ਪੂਰੀ ਚੰਗੀ ਤਰ੍ਹਾਂ ਸੁਣ ਹੁਣ, ਚੰਗੀ ਤਰ੍ਹਾਂ। ਨਹੀਂ, ਚੰਗੀ ਤਰ੍ਹਾਂ ਸੁਣ ਲੈ, ਪਹਿਲੀ ਗੱਲ ਚੰਗੀ ਤਰ੍ਹਾਂ ਸੁਣ।
ਗੁਰਮਤ ਵੱਲ ਇੰਨਾ ਜਾਂਦੇ ਜੇ ਤੇ ਆਹ ਜਿਹੜੀਆਂ ਤੁਸੀਂ ਗੰਦੀਆਂ ਗੰਦੀਆਂ ਗਾਲਾਂ ਮਾਵਾਂ ਭੈਣਾਂ ਦੀਆਂ ਕੱਢਣ ਡਏ ਜੇ, ਇੱਕ ਸਟੇਜ ਤੇ ਜੇ ਤੇ ਤੁਸੀਂ ਹੈਗੇ ਜੇ, ਤੁਹਾਨੂੰ ਇਹ ਗਾਲਾਂ ਕੱਢਣੀਆਂ ਸ਼ੋਭਾ ਦਿੰਦੀਆਂ? ਪਹਿਲਾਂ ਤੇ ਇਹ
ਨਹੀਂ, ਗੱਲ ਪਹਿਲੀ।